ਅੱਜ ਕੱਲ੍ਹ ਨਾ ਇੱਕ ਇੱਕ ਗੱਲ ਬਹੁਤ ਨੋਟ ਕੀਤੀ ਏ, ਅੱਜ ਕੱਲ੍ਹ ਨਾ ਤੁਸੀਂ ਵੀ ਕੀਤੀ ਹੋਣੀ ਏ, ਇੱਕ ਗੱਲ ਬਹੁਤ ਨੋਟ ਕੀਤੀ ਏ ਕਿ ਜਿਹੜੇ ਲੋਕ ਝੂਠ ਬੋਲਦੇ ਆ, ਜਿਹੜੇ ਲੋਕ ਇਮਾਨਦਾਰ ਨਹੀਂ ਹੈਗੇ, ਜਿਹੜੇ ਲੋਕ ਬਹੁਤ ਹੀ ਚਲਾਕੀਆਂ ਕਰਦੇ ਆ ਨਾ, ਉਹ ਹੀਰੋ ਆ। ਅਤੇ ਜਿਹੜੇ ਲੋਕ ਇਮਾਨਦਾਰ ਨੇ, ਵਫਾਦਾਰ ਨੇ ਅਤੇ ਜਿਹੜੇ ਝੂਠ ਨਹੀਂ ਬੋਲਦੇ ਹੈਗੇ, ਜ਼ੀਰੋ ਆ ਉਹ। ਤੁਸੀਂ ਵੀ ਨੋਟ ਕੀਤਾ ਹੋਣਾ ਇਹ ਗੱਲ ਨੂੰ। ਪਤਾ ਨਹੀਂ ਜ਼ਮਾਨਾ ਹੀ ਗਲਤ ਚੱਲਦਾ ਪਿਆ ਅਤੇ ਜ਼ਮਾਨਾ ਉਲਟ ਚੱਲਦਾ ਪਿਆ ਜਾਂ ਅਸੀਂ ਉਲਟ ਹਾਂ, ਕਿਉਂਕਿ ਜਿਹੜਾ ਬੰਦਾ ਸਹੀ ਚੱਲਦਾ ਨਾ, ਅਸੀਂ ਉਹਨੂੰ ਗਲਤ ਕਹਿੰਦੇ ਹਾਂ ਅਤੇ ਜਿਹੜਾ ਬੰਦਾ ਚਲਾਕ ਚੁਸਤ ਆ, ਜਿਹੜਾ ਬੰਦਾ ਬੇਈਮਾਨੀ ਕਰਦਾ, ਉਹਨੂੰ ਅਸੀਂ ਕਹਿੰਦੇ ਹਾਂ ਇਹ ਬੰਦਾ ਚੰਗਾ ਏ। ਜ਼ਮਾਨਾ ਅੱਜ ਕੱਲ੍ਹ ਇੱਦਾਂ ਦਾ ਆ ਗਿਆ ਵੇ। ਬਹੁਤ ਗੱਲਾਂ ਸੁਣਨ ਨੂੰ ਮਿਲਦੀਆਂ ਨੇ ਅਤੇ ਬਹੁਤ ਗੱਲਾਂ ਦੇਖਣ ਨੂੰ ਮਿਲਦੀਆਂ ਨੇ। ਤੁਹਾਡੇ ਨਾਲ ਵੀ ਇੱਦਾਂ ਹੋਇਆ ਹੋਣਾ ਹੈ। ਸੱਚੀਆਂ ਗੱਲਾਂ ਨੇ। ਸੱਚੀਆਂ ਗੱਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।